ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹੋਈ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੋਨਮ ਸ਼ਰਮਾ। ਬਹੁਤ-ਬਹੁਤ ਸਵਾਗਤ ਹੈ ਸੋਨਮ ਸ਼ਰਮਾ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਜੀ।
ਹਾਂਜੀ, ਗੱਲ ਕਰਦੇ ਹਾਂ ਭਗਵੰਤ ਮਾਨ ਦੀ। ਭਗਵੰਤ ਮਾਨ ਨੇ ਸੁਨੀਲ ਜਾਖੜ ਤੇ ਵੱਡਾ ਤੰਜ ਕੱਸਿਆ, ਇਸ ਤੇ ਕੀ ਕਹਿਣਾ ਹੈ?
ਦੇਖੋ, ਜਿਹੜੇ ਆਪਾਂ ਸੀਐਮ ਭਗਵੰਤ ਮਾਨ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਆਪਣੇ ਪੇਜ ਦੇ ਉੱਪਰ ਇੱਕ ਟਵੀਟ ਕੀਤਾ ਹੈ ਕਿ ਜਿਹੜੇ ਨੇ ਜਾਖੜ ਨੇ ਸਾਨੂੰ ਜਿਹੜਾ ਹੈ ਗਲਤ ਕਿਹਾ ਸੀ।
ਹੂੰ ਹਾਂਜੀ।
ਸੁਨੀਲ ਜਾਖੜ ਨੇ ਜਦੋਂ ਕਹਿੰਦੇ ਛੱਬੀ ਜਨਵਰੀ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕੇਜਰੀਵਾਲ ਤੇ ਤੇ ਸੀਐਮ ਭਗਵੰਤ ਮਾਨ ਨੇ ਆਪਣੀਆਂ ਜਿਹੜੀਆਂ ਸੀਨਰੀਆਂ ਦੇ ਉੱਪਰ ਆਪਣੀਆਂ ਫੋਟੋਆਂ ਲਗਵਾਈਆਂ ਹੋਈਆਂ ਸੀ, ਪਰ ਉਹਨਾਂ ਨੇ ਟਵੀਟ ਦੇ ਵਿੱਚ ਕਿਹਾ ਕਿ ਇਹ ਬਹੁਤ ਗਲਤ ਕਿਹਾ ਗਿਆ, ਉਹਨਾਂ ਨੇ ਝੂਠਾ ਕਿਹਾ ਗਿਆ, ਅਸੀਂ ਕੋਈ ਆਪਣੀਆਂ ਜਿਹੜੀਆਂ ਫੋਟੋਆਂ ਨਹੀਂ ਲਗਵਾਈਆਂ, ਕਿ ਅਸੀਂ ਜਿਹੜੇ ਹੁਣ ਵੀ ਛੱਬੀ ਜਨਵਰੀ ਜਿਹੜੀ ਮਨਾਉਣੀ ਹੈ ਇਹਦੇ ਵਿੱਚ ਵੀ ਦੇਖਿਓ ਤੁਸੀਂ, ਅਸੀਂ ਕੋਈ ਸੀਨਰੀ ਤੇ ਆਪਣੀ ਫੋਟੋ ਨਹੀਂ ਲਗਵਾਈ ਤੇ ਪਹਿਲਾਂ ਵੀ ਕਦੇ ਨਹੀਂ ਲਗਵਾਈ।
ਹੂੰ ਹੂੰ ਹਾਂਜੀ। ਹੂੰ ਦੇਖੋ, ਭਗਵੰਤ ਮਾਨ ਨੇ ਜਦੋਂ ਸੁਨੀਲ ਜਾਖੜ ਦਾ ਇਹ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ ਤਾਂ ਭਗਵੰਤ ਮਾਨ ਨੇ ਇਹ ਚੀਜ਼ ਵੀ ਕਹੀ ਸੀ ਕਿ ਜੇਕਰ ਮੈਂ ਗਲਤ ਹੋਵਾਂਗਾ ਤਾਂ ਮੈਂ ਰਾਜਨੀਤੀ ਛੱਡ ਦਾਂਗਾ, ਤੇ ਸੁਨੀਲ ਜਾਖੜ ਨੂੰ ਵੀ ਕਿਹਾ ਗਿਆ ਸੀ ਕਿ ਪੰਜਾਬ ਤੁਸੀਂ ਨਾ ਆਇਓ ਜੇਕਰ ਤੁਸੀਂ ਗਲਤ ਹੋਏ।
ਜੀ। ਹੂੰ
ਤਾਂ ਕੀ ਲੱਗਦਾ ਹੈ ਹੁਣ ਸੁਨੀਲ ਜਾਖੜ ਨੂੰ ਥੋੜਾ ਪਛਤਾਵਾ ਹੋਵੇਗਾ ਇੱਥੇ?
ਜੀ ਦੇਖੋ, ਅੱਜ ਟਵੀਟ ਦੇ ਵਿੱਚ ਜੇ ਸੁਨੀਲ ਜਾਖੜ ਨੇ ਉਹਨਾਂ ਦਾ ਟਵੀਟ ਦੇਖਿਆ ਹੋਵੇਗਾ ਤਾਂ ਉਹਨਾਂ ਨੂੰ ਕੋਈ ਕਿਤੇ ਨਾ ਕਿਤੇ ਪਛਤਾਵਾ ਹੋਵੇਗਾ, ਪਰ ਉਸ ਦਾ ਦੇਖੋ ਕਈ ਵਾਰ ਸੁਨੀਲ ਜਾਖੜ ਦੇਖੋ ਉਹਨਾਂ ਦੇ ਟਵੀਟ ਦਾ ਜਵਾਬ ਦਿੰਦੇ ਨੇ ਜਾਂ ਨਹੀਂ।
ਹੂੰ ਹਾਂਜੀ, ਬਹੁਤ ਵੱਡੀ ਗੱਲ ਇਹ ਹੈ ਕਿ ਸੁਨੀਲ ਜਾਖੜ ਤੇ ਹੁਣ ਇਹ ਚੀਜ਼ਾਂ ਉਲਟੀਆਂ ਪੈ ਗਈਆਂ ਨੇ, ਕਿਉਂਕਿ ਸੁਨੀਲ ਜਾਖੜ ਇੱਥੇ ਗਲਤ ਸਾਬਿਤ ਹੋਏ ਨੇ।
ਜੀ। ਜੀ। ਹੂੰ
ਹੂੰ ਆ ਮੋਹਾਲੀ ਦੇ ਖਰੜ ਦੇ ਵਿੱਚ ਫਾਇਰਿੰਗ ਹੋਈ ਸੀਗੀ, ਜਿਸ ਤੋਂ ਬਾਅਦ ਪੁਲਿਸ ਦਾ ਵੱਡਾ ਐਕਸ਼ਨ ਨਿਕਲ ਕੇ ਸਾਹਮਣੇ ਆਇਆ, ਇਸ ਤੇ ਕੀ ਕਹਿਣਾ ਹੈ ਤੁਹਾਡਾ?
ਦੇਖੋ, ਜਿਹੜਾ ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਹੈ ਫਾਇਰਿੰਗ ਹੋਈ ਸੀ ਇੱਕ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਜਿਸ ਦੇ ਵਿੱਚ ਜਿਹੜਾ ਇੱਕ ਮਰੀਜ਼ ਦੇ ਨਾਲ ਇੱਕ ਸਾਥੀ ਸੀ ਉਹਨਾਂ ਦਾ, ਜਿਨ੍ਹਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ ਤੇ ਉਹ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਹੂੰ ਹਾਂਜੀ। ਹੂੰ ਹਾਂਜੀ।
ਉਹਨਾਂ ਦੇ ਉੱਪਰ ਜਿਹੜਾ ਵੱਡਾ ਐਕਸ਼ਨ ਲਿਆ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਨੂੰ ਜਿਹੜਾ ਮੋਹਾਲੀ ਪੁਲਿਸ ਨੇ ਕਾਬੂ ਕਰ ਲਿਆ।
ਹੂੰ ਦੇਖੋ ਸੋਨਮ, ਕੀ ਕਹਿਣਾ ਚਾਹੋਗੇ ਕਿ ਦੇਖੋ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਫਾਇਰਿੰਗ ਹੋਈ ਹੈ, ਜਿੱਥੇ ਨਸ਼ਾ ਛਡਾਉਣ ਦੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਨੌਜਵਾਨਾਂ ਨੂੰ ਸਹੀ ਰਾਹ ਪਾਇਆ ਜਾਂਦਾ ਹੈ, ਉਸੇ ਥਾਂ ਤੇ ਨੌਜਵਾਨ ਜੋ ਨੇ ਨਸ਼ੇ ਦੇ ਕਰਕੇ ਦੇਖੋ ਫਾਇਰਿੰਗ ਵੀ ਕਰ ਦਿੰਦੇ ਨੇ, ਕੀ ਕਹਿਣਾ ਚਾਹੋਗੇ?
ਜੀ। ਹੂੰ ਦੇਖੋ, ਆਪਾਂ ਸਾਨੂੰ ਵੱਡੀ ਗੱਲ ਆਪਾਂ ਡੇਲੀ ਮਾਨਸੂ ਕਰਦੇ ਹੁੰਨੇ ਆ ਕਿ ਨਸ਼ਾ ਨਸ਼ੇ ਦੀ ਪੂਰਤੀ ਦੇ ਜਿਹੜਾ ਨੌਜਵਾਨ ਇਸ ਹੱਦ ਤੱਕ ਗਿਰ ਜਾਂਦਾ ਕਿ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਦਿੰਦਾ, ਕਿ ਲੁੱਟਾਂ ਖੋਹਾਂ ਨੂੰ ਵੀ ਜਿਹੜੀਆਂ ਵਾਰਦਾਤਾਂ ਦਿੱਤੀਆਂ ਜਾਂਦੀਆਂ ਨੇ, ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ ਸਿਰਫ ਇੱਕ ਨਸ਼ੇ ਦੇ ਪਿੱਛੇ।
ਹੂੰ ਹਾਂਜੀ। ਹੂੰ
ਇਹਨਾਂ ਨੂੰ ਜਿਹੜਾ ਨਸ਼ੇ ਨੂੰ ਖਤਮ ਕਰਨ ਦੇ ਲਈ ਸਾਡੇ ਸਭ ਦੇ ਸਹਿਯੋਗ ਦੀ ਲੋੜ ਹੈ, ਤਾਂ ਹੀ ਜਿਹੜਾ ਸਾਡੇ ਪੰਜਾਬ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਆਲ ਵਰਲਡ ਦੀ ਗੱਲ ਕਰੀਏ ਕਿ ਨਸ਼ਾ ਜਿਹੜਾ ਇੰਨੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਇਹਨੂੰ ਖਤਮ ਕਰਨ ਦੇ ਲਈ ਸਾਡੇ ਸਭ ਦੇ ਸਹਿਯੋਗ ਦੀ ਲੋੜ ਹੈ, ਨੌਜਵਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ।
ਹੂੰ ਹਾਂਜੀ, ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਵੀ ਦੇਖੋ ਇੰਨੀ ਜ਼ਿਆਦਾ ਵਾਰਦਾਤਾਂ ਰੋਜ਼ ਆਪਾਂ ਡਿਸਕਸ ਕਰਦੇ ਹਾਂ ਕਿ ਕਿਤੇ ਨਾ ਕਿਤੇ ਫਾਇਰਿੰਗ ਹੋ ਗਈ, ਕਿਤੇ ਲੁੱਟ ਖੋਹ ਹੋ ਗਈ, ਕਾਰਨ ਹਮੇਸ਼ਾ ਨਸ਼ਾ ਹੀ ਹੁੰਦਾ ਹੈ, ਤਾਂ ਕੀ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਇਸ ਤੇ ਥੋੜਾ ਸੋਚਣਾ ਚਾਹੀਦਾ, ਕਿਉਂਕਿ ਹੁਣ ਤਾਂ ਦੇਖੋ ਪਾਣੀ ਸਿਰ ਦੇ ਉੱਪਰੋਂ ਲੰਘ ਰਿਹਾ ਹੈ।
ਜੀ। ਹੂੰ ਜੀ। ਜੀ ਜੀ ਸਰਕਾਰ ਨੂੰ, ਸਰਕਾਰ ਕਰ ਵੀ ਰਹੀ ਹੈ ਤੇ ਇਸ ਦੇ ਵੱਲ ਜਿਹੜੇ ਸਰਕਾਰ ਵੱਲੋਂ ਕਠੋਰ ਕਦਮ ਹੋਰ ਵੀ ਚੁੱਕਣੇ ਚਾਹੀਦੇ ਨੇ ਤਾਂ ਜੋ ਨਸ਼ੇ ਨੂੰ ਠੱਲ ਪੈ ਸਕੇ ਤੇ ਜਿਹੜੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਨਾਂ ਤੇ ਵੀ ਸਖਤ ਜਿਹੜੇ ਨੇ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਇਹਨਾਂ ਸਾਰੇ ਵਾਰਦਾਤਾਂ ਦੇ ਅੰਜਾਮ ਦਿੱਤੇ ਨੇ ਉਹਨਾਂ ਤੇ ਠੱਲ ਪੈ ਸਕੇ।
ਹੂੰ ਹਾਂਜੀ। ਹੂੰ
ਜੀ
ਹਾਂਜੀ, ਬਿਲਕੁਲ ਸਹੀ ਕਿਹਾ। ਲੁਧਿਆਣਾ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਬਰਥਡੇ ਪਾਰਟੀ ਦੀ ਵੀਡੀਓ ਵਾਇਰਲ ਹੋਈ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਹੜੀ ਲੁਧਿਆਣਾ ਸੈਂਟਰ ਜੇਲ੍ਹ ਹੈ, ਇਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਹਵਾਲਾਤੀਆਂ ਵੱਲੋਂ ਜਿਹੜਾ ਹੈ ਬਰਥਡੇ ਪਾਰਟੀ ਕੀਤੀ ਜਾ ਰਹੀ ਹੈ।
ਹੂੰ
ਪੰਜ ਸੱਤ ਜਿਹੜੇ ਨੌਜਵਾਨ ਨੇ ਤੇ ਪਾਰਟੀ ਕਰ ਰਹੇ ਨੇ ਤੇ ਇੱਕ ਨੌਜਵਾਨ ਦੇ ਵੱਲੋਂ ਜਿਹੜੀ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ।
ਹੂੰ
ਇੱਥੇ ਸਵਾਲ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ ਕਿ ਉਹਨਾਂ ਵੱਲੋਂ ਅੱਗੇ ਜਿਹੜੇ ਜੇਲ੍ਹ ਦੇ ਵਿੱਚ ਸਖਤਾਈ ਨਹੀਂ ਵਰਤੀ ਜਾ ਰਹੀ, ਜਿਸ ਦੇ ਨਾਲ ਜਿਹੜਾ ਉਹ ਆਰਾਮ ਦੇ ਨਾਲ ਬਰਥਡੇ ਪਾਰਟੀ ਕਰ ਰਹੇ ਨੇ, ਜਸ਼ਨ ਮਨਾ ਰਹੇ ਨੇ।
ਹਾਂਜੀ। ਹੂੰ ਹਾਂਜੀ।
ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਜਿਹੜਾ ਨੌਜਵਾਨ ਵੱਲੋਂ ਬਰਥਡੇ ਪਾਰਟੀ ਕੀਤੀ ਕੀਤੀ ਜਾਣ ਤੇ ਜਿਹੜੀ ਹੈ ਵੀਡੀਓ ਵਾਇਰਲ ਕੀਤੀ ਜਾ ਰਹੀ ਸੀ, ਉਸ ਨੌਜਵਾਨ ਨੂੰ ਜਿਹੜਾ ਹੈ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਤਾਂ ਉਹਨੇ ਉਹਨਾਂ ਤੋਂ ਜਿਹੜਾ ਫੋਨ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੌਜਵਾਨ ਨੇ ਜਿਹੜਾ ਫੋਨ ਹੈ ਆਪਣਾ ਧਰਤੀ ਤੇ ਡੇਗ ਕੇ ਤੋੜ ਦਿੱਤਾ ਤੇ ਜਦੋਂ ਉਹ ਫੋਨ ਉਹਨਾਂ ਤੋਂ ਬਰਾਮਦ ਕਰ ਲਿਆ ਤੇ ਫਿਰ ਉਹਨਾਂ ਦੇ ਉੱਪਰ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ ਦੇਖੋ, ਸਭ ਤੋਂ ਵੱਡੀ ਗੱਲ ਕਿ ਜੇਲ੍ਹ ਦੇ ਵਿੱਚ ਬਰਥਡੇ ਪਾਰਟੀ ਮਨਾਈ ਜਾ ਰਹੀ ਹੈ, ਕਿੱਡੀ ਵੱਡੀ ਗੱਲ ਹੈ ਕਿ ਜਦੋਂ ਇਹ ਬਰਥਡੇ ਪਾਰਟੀ ਮਨਾਈ ਜਾ ਰਹੀ ਸੀ ਤਾਂ ਉਸ ਵੇਲੇ ਪ੍ਰਸ਼ਾਸਨ ਕੀ ਕਰ ਰਿਹਾ ਸੀ?
ਜੀ ਹੂੰ
ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੁੰਦਾ ਹੈ, ਡਿਊਟੀ ਤੇ ਹੁੰਦੇ ਨੇ ਅਫਸਰ, ਉਹ ਉਸ ਟਾਈਮ ਕਿੱਥੇ ਸੀਗੇ?
ਜੀ ਉਹੀ ਹੈ। ਦੇਖੋ ਮਾਨਸੂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਤਾਂ ਆਪਾਂ ਜਿਹੜਾ ਉਹਨਾਂ ਨੇ ਕਤਲ ਵਗੈਰਾ ਕੀਤੇ ਹੁੰਦੇ ਨੇ ਅੰਦਰ, ਉਹਨਾਂ ਦੇ ਲਈ ਸਜ਼ਾ ਕੱਟਣ ਲਈ ਅੰਦਰ ਗਏ ਨੇ, ਅੰਦਰ ਉਹ ਇੰਜੋਏ ਕਰ ਰਹੇ ਨੇ, ਉਹਨਾਂ ਦੇ ਲਈ ਕੋਈ ਸਜ਼ਾ ਕੁਝ ਨਹੀਂ ਦਿਖ ਰਹੀ ਹੈਗੀ।
ਹੂੰ ਹੂੰ ਹੂੰ
ਕਿਉਂਕਿ ਆਪਾਂ ਨੂੰ ਹਮ ਦੇਖ ਰਹੇ ਹਾਂ, ਆਪਾਂ ਮਾਨਸੂ ਆਪਣੀ ਵੀਡੀਓ ਦੇਖੀ ਜਿਹੜੀ ਵਾਇਰਲ ਹੁੰਦੀ ਕਿ ਜਿਸ ਦੇ ਵਿੱਚ ਆਰਾਮ ਦੇ ਨਾਲ ਉਹ ਬਰਥਡੇ ਪਾਰਟੀ ਕਰ ਰਹੇ ਨੇ, ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ, ਹੁੱਲੜਬਾਜ਼ੀ ਜਿਹੜੀ ਹੈ ਕੀਤੀ ਜਾ ਰਹੀ ਹੈ, ਜਸ਼ਨ ਮਨਾਏ ਜਾ ਰਹੇ ਨੇ।
ਹਾਂਜੀ। ਹੂੰ ਹਾਂਜੀ।
ਪਰ ਇੱਥੇ ਉਹੀ ਹੈ ਵੀ ਪ੍ਰਸ਼ਾਸਨ ਦੇ ਉੱਪਰ ਜਿਹੜੇ ਸਵਾਲ ਖੜੇ ਹੁੰਦੇ ਨੇ ਕਿ ਉਹ ਉਸ ਟਾਈਮ ਜਿਹੜਾ ਪ੍ਰਸ਼ਾਸਨ ਕਿੱਥੇ ਸੀ, ਪੁਲਿਸ ਮੁਲਾਜ਼ਮ ਕਿੱਥੇ ਸੀਗਾ ਜਿੱਥੇ ਜਦੋਂ ਇਹ ਪਾਰਟੀ ਕੀਤੀ ਜਾ ਰਹੀ ਸੀ।
ਹੂੰ ਹਾਂਜੀ।
ਜੀ
ਦੇਖੋ, ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਜੇਲ੍ਹਾਂ ਦੇ ਵਿੱਚ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਪਰ ਇੱਥੇ ਦੇਖੋ ਫੋਨ ਦੀ ਵੀ ਗੱਲ ਹੋਈ ਹੈ ਕਿ ਫੋਨ ਆਇਆ ਤਾਂ ਆਇਆ ਕਿੱਥੋਂ?
ਹੂੰ ਹੂੰ
it means ਤਾਂ ਇਹ ਹੈ ਕਿ ਜਾਂ ਤਾਂ ਉੱਥੇ ਕੋਈ ਪੁਲਿਸ ਕਰਮੀ ਉਹਨਾਂ ਦੇ ਨਾਲ ਮੌਜੂਦ ਸੀਗਾ ਉਸ ਸਮੇਂ ਉਹਨਾਂ ਦੇ ਨਾਲ।
ਹੂੰ
ਤਾਂ ਕੀ ਕਹਿਣਾ ਚਾਹੋਗੇ?
ਜੀ ਉਹੀ ਹੈ। ਦੇਖੋ, ਇਹ ਵੀ ਆਪਾਂ ਕਹਿ ਦਿੰਦੇ, ਤੁਸੀਂ ਕਿਹਾ ਕਿ ਬਹੁਤ ਵਧੀਆ ਕਿਹਾ ਕਿ ਕੋਈ ਪਰਿੰਦਾ ਜਿਹੜਾ ਜੇਲ੍ਹ ਦੇ ਵਿੱਚ ਪਰ ਨਹੀਂ ਮਾਰ ਸਕਦਾ।
ਹੂੰ ਹੂੰ
ਉਸ ਦੇ ਅਕੋਰਡਿੰਗ ਆਪਾਂ ਦੇਖ ਰਹੇ ਕਿੰਨਾ ਅਰੇਂਜਮੈਂਟ ਕੀਤਾ ਹੋਇਆ ਸੀਗਾ ਖਾਣ ਪੀਣ ਦਾ, ਉਹ ਵੀ ਕਿਸੇ ਦੀ ਇਜਾਜ਼ਤ ਤੋਂ ਨਾਲ ਹੀ ਕੀਤਾ ਹੋਵੇਗਾ।
ਹਾਂਜੀ।
ਕਿ ਜਿਹੜਾ ਫੋਨ ਦੀ ਗੱਲ ਕੀਤੀ ਕਿ ਫੋਨ ਵੀ ਕਿਸੇ ਦੀ ਮਿਲੀ ਭੁਗਤ ਨਾਲ ਜਿਹੜਾ ਅੰਦਰ ਚੱਲ ਰਿਹਾ ਸੀ।
ਹੂੰ
ਜੀ ਤਾਂ ਹੀ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵੀਡੀਓ ਵਾਇਰਲ ਹੋਈ, ਅੰਦਰ ਨੈਟਵਰਕਿੰਗ ਵੀ ਜਿਹੜੀ ਉਹਨਾਂ ਨੂੰ ਸਹੂਲਤ ਦਿੱਤੀ ਹੋਈ ਹੈ।
ਹੂੰ ਹਾਂਜੀ।
ਜੀ
ਦੇਖੋ, ਉੱਥੇ ਸ਼ਰਾਬ ਵੀ ਪੀ ਰਹੇ ਸੀ ਉਹ ਲੋਕ, ਤਾਂ ਜੇਲ੍ਹਾਂ ਦੇ ਵਿੱਚ ਦੇਖੋ ਸ਼ਰਾਬ ਦਾ ਆਉਣਾ ਵੀ ਕਿੱਡੀ ਵੱਡੀ ਗੱਲ ਹੈ।
ਹੂੰ
ਇਹ ਸਿੱਧੇ ਸਿੱਧੇ ਪੁਲਿਸ ਕਰਮੀਆਂ ਤੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਨੇਗੇ ਬਹੁਤ ਵੱਡੇ ਕਿ ਜੇਲ੍ਹ ਦੇ ਵਿੱਚ ਸ਼ਰਾਬ ਤੇ ਫੋਨ ਕਿੱਥੋਂ ਆ ਗਿਆ।
ਹੂੰ ਜੀ ਜੀ ਇਹੀ ਤਾਂ ਹੈ ਵੀ ਕਿ ਸਵਾਲ ਇਹੀ ਖੜੇ ਹੁੰਦੇ ਨੇ ਕਿ ਇਹਦੇ ਵਿੱਚ ਜਿਹੜੀ ਹੈ ਸਖਤਾਈ ਵਰਤਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ, ਤੇ ਪੁਲਿਸ ਪ੍ਰਸ਼ਾਸਨ ਜਿਹੜੀ ਉੱਥੇ ਮੌਜੂਦ ਹੈ ਉਹਨਾਂ ਦੇ ਉੱਪਰ ਵੀ ਜਿਹੜੀ ਸਖਤੀ ਵਰਤਣ ਦੀ ਲੋੜ ਹੈ।
ਹੂੰ ਜੀ, ਬਿਲਕੁਲ ਸਹੀ ਕਿਹਾ।
ਜੀ
ਕੇਂਦਰ ਸਰਕਾਰ ਦਾ ਗੈਸ ਸਿਲੰਡਰਾਂ ਨੂੰ ਲੈ ਕੇ ਇੱਕ ਨਵਾਂ ਨਿਯਮ ਲਾਗੂ ਕੀਤਾ ਗਿਆ ਹੈ, ਇਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਦੇਖੋ, ਕੇਂਦਰ ਸਰਕਾਰ ਵੱਲੋਂ ਜਿਹੜਾ ਹੈ ਇੱਕ ਗੈਸ ਸਿਲੰਡਰਾਂ ਦੇ ਉੱਪਰ ਨਿਯਮ ਜਿਹੜਾ ਲਾਗੂ ਕੀਤਾ ਹੈ ਕਿ ਹਰ ਘਰ ਦੇ ਵਿੱਚ ਜਾ ਕੇ ਜਿਹੜਾ ਹੈ ਸਿਲੰਡਰਾਂ ਦੀ ਚੈਕਿੰਗ ਕੀਤੀ ਜਾਇਆ ਕਰੂਗੀ, ਕਿਉਂਕਿ ਮਾਨਸੂ ਆਪਾਂ ਡੇਲੀ ਦੇਖਦੇ ਹਾਂ ਕਿੰਨੇ ਹਾਦਸੇ ਵਾਪਰਦੇ ਨੇ, ਕਿੰਨੇ ਜਿਹੜੇ ਨੇ ਗੈਸ ਸਿਲੰਡਰ ਬਲਾਸਟ ਹੁੰਦੇ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ।
ਹੂੰ ਹੂੰ ਜੀ
ਉਹਨਾਂ ਨੂੰ ਲੈ ਕੇ ਜਿਹੜਾ ਹੈ ਕੇਂਦਰ ਸਰਕਾਰ ਵੱਲੋਂ ਵਧੀਆ ਸ਼ਲਾਘਾਯੋਗ ਜਿਹੜਾ ਕਦਮ ਉਠਾਇਆ ਗਿਆ, ਜਿਸ ਦੇ ਵਿੱਚ ਹਰ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਸਿਲੰਡਰ ਦੀ ਚੈਕਿੰਗ ਕੀਤੀ ਜਾਇਆ ਕਰੀ ਕਿ ਸਿਲੰਡਰ ਲੀਕ ਤਾਂ ਨਹੀਂ ਹੈ, ਕੋਈ ਅਜਿਹਾ ਕੋਈ ਉਹਦੇ ਵਿੱਚ ਕੋਈ ਡਿਫਾਲਟ ਤਾਂ ਨਹੀਂ ਹੈ ਜਿਸ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕੇ।
ਹੂੰ ਹੂੰ
ਜੀ
ਹਾਂਜੀ, ਦੇਖੋ ਸਿਲੰਡਰਾਂ ਦੀ ਜੇਕਰ ਇੱਥੇ ਗੱਲ ਕਰੀਏ ਤਾਂ ਸਿਲੰਡਰਾਂ ਨੂੰ ਪੰਜ ਸਾਲ ਦੇ ਬਾਅਦ ਚੈੱਕ ਕਰਨ ਲਈ ਹਰ ਘਰ ਦੇ ਵਿੱਚ ਟੀਮ ਆਇਆ ਕਰੇਗੀ।
ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਇਹ ਬਹੁਤ ਜ਼ਿਆਦਾ ਲੰਬਾ ਸਮਾਂ ਹੈ? ਜੇਕਰ ਸਿਲੰਡਰ ਦੀ ਗੱਲ ਕੀਤੀ ਜਾਵੇ ਤਾਂ ਸਿਲੰਡਰ ਤਾਂ ਦੋ ਦਿਨਾਂ ਦੇ ਵਿੱਚ ਵੀ ਲੀਕ ਹੋ ਸਕਦਾ ਹੈ, ਤਿੰਨ ਦਿਨਾਂ ਦੇ ਵਿੱਚ ਵੀ ਲੀਕ ਹੋ ਸਕਦਾ ਹੈ।
ਹੂੰ ਜੀ ਉਹੀ ਹੈ। ਦੇਖੋ, ਜਿਹੜਾ ਇਹਨਾਂ ਨੇ ਸਮਾਂ ਪੰਜ ਸਾਲ ਦਾ ਕਿਹਾ ਤਾਂ ਗਲਤ ਗੱਲ ਹੈ, ਕਿਉਂਕਿ ਚਲੋ ਮੰਥ ਬਾਅਦ ਕਰ ਸਕਦੇ ਹਾਂ ਆਪਾਂ, ਕਿਉਂਕਿ ਗੈਸ ਸਿਲੰਡਰ ਆਪਾਂ ਨੂੰ ਕੋਈ ਦੱਸ ਕੇ ਨਹੀਂ ਲੀਕ ਹੁੰਦਾ, ਉਹਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਕੀ ਕੁਝ ਵੀ ਹੋ ਸਕਦਾ ਹੈ।
ਹੂੰ ਹਾਂਜੀ। ਹੂੰ ਹੂੰ ਜੀ
ਇਸ ਲਈ ਜਿਹੜਾ ਉਹਨਾਂ ਨੇ ਪੰਜ ਸਾਲ ਤੋਂ ਪਹਿਲਾਂ ਹੀ ਜਿਹੜਾ ਇਹ ਕਾਰਜਕਾਲ ਨਹੀਂ ਰੱਖਣਾ ਚਾਹੀਦਾ ਸੀਗਾ ਕਿ ਮਹੀਨੇ ਜਾਂ ਹਫ਼ਤੇ ਬਾਅਦ ਜਿਹੜੀ ਇਹਦੇ ਦੀ ਚੈਕਿੰਗ ਹੋਣੀ ਚਾਹੀਦੀ ਸੀ।
ਹੂੰ ਹਾਂਜੀ, ਤੇ ਇੱਥੇ ਦੇਖੋ ਇਹ ਚੀਜ਼ ਵੀ ਕਹੀ ਗਈ ਹੈ ਕਿ ਪੰਜ ਸਾਲ ਦੇ ਵਿੱਚ ਜਦੋਂ ਚੈਕਿੰਗ ਹੋਇਆ ਕਰੇਗੀ ਤਾਂ ਹਰ ਘਰ ਤੋਂ ਇੱਕ ਅਮਾਉਂਟ ਜੋ ਹੈ ਫੀਸ ਲਈ ਜਾਇਆ ਕਰੇਗੀ, ਤਾਂ ਕਿਤੇ ਨਾ ਕਿਤੇ ਗਰੀਬ ਪਰਿਵਾਰਾਂ ਦੇ ਲਈ ਇਹ ਇੱਕ ਔਖਾ ਸਮਾਂ ਹੋ ਗਿਆ ਹੈ।
ਜੀ ਜੀ ਉਹ ਇਹ ਦੇਖੋ, ਅਮਾਉਂਟ ਦੀ ਗੱਲ ਕਰੀਏ ਮਾਨਸੂ, ਅਮਾਉਂਟ ਨਹੀਂ ਲੈਣੀ ਚਾਹੀਦੀ, ਕਿਉਂਕਿ ਇਹਦੀ ਕੋਈ ਫੀਸ ਮੈਨੂੰ ਲੱਗਦਾ ਕਿ ਸਰਕਾਰ ਵੱਲੋਂ ਇਹਦੀ ਫੀਸ ਹੋਣੀ ਚਾਹੀਦੀ ਹੈ।
ਹੂੰ ਜੀ
ਸਮਾਂ ਇਹ ਤਾਂ ਇੱਕ ਸੇਫਟੀ ਹੈ ਆਪਣੇ ਲਈ ਕਿ ਫ੍ਰੀ ਜਿਹੜੀ ਹੈ ਇਹਨਾਂ ਦੀ ਚੈਕਿੰਗ ਕਰਨੀ ਚਾਹੀਦੀ ਹੈ।
ਹੂੰ ਦੇਖੋ ਸਿਲੰਡਰਾਂ ਦੀ ਇੱਥੇ ਗੱਲ ਹੋ ਰਹੀ ਹੈ, ਸਿਲੰਡਰ ਜਿਵੇਂ ਕਿ ਕਹਿ ਲਓ ਸਿਲੰਡਰ ਵੀ ਕਾਫੀ ਵਾਰ ਮਹਿੰਗੇ ਵੀ ਹੋ ਜਾਂਦੇ ਨੇ, ਤਾਂ ਹਰ ਘਰ ਜੋ ਹੈ ਕਈ ਵਾਰ ਸਿਲੰਡਰ ਵੀ ਨਹੀਂ ਵਰਤਦਾ।
ਜੀ ਹੂੰ
ਕਈ ਅਜਿਹੇ ਘਰ ਵੀ ਹੁੰਦੇ ਨੇ ਪਿੰਡਾਂ ਦੇ ਵਿੱਚ ਜਿਹੜੇ ਚੁੱਲ੍ਹਿਆਂ ਤੇ ਹੀ ਆਪਣਾ ਸਾਰਾ ਕੰਮ ਕਰ ਲੈਂਦੇ ਨੇ, ਤਾਂ ਉੱਥੇ ਕਿੰਨਾ ਕੁ ਇਹ ਸਿਲੰਡਰਾਂ ਤੇ ਅਸਰ ਦੇਖਣ ਨੂੰ ਮਿਲ ਸਕਦਾ ਹੈ?
ਹੂੰ ਦੇਖੋ, ਇਹਦੇ ਸਿਲੰਡਰਾਂ ਤੇ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਹੁਣ ਤਾਂ ਮਾਨਸੂ ਜਿਨ੍ਹਾਂ ਦੇ ਚੁੱਲ੍ਹੇ ਵੀ ਨੇ ਉਹਨਾਂ ਦੇ ਵੀ ਸਿਲੰਡਰ ਹਰ ਇੱਕ ਯੂਜ਼ ਕਰਦਾ ਹੀ ਕਰਦਾ, ਕਿਉਂਕਿ ਜਦੋਂ ਸਿਲੰਡਰ ਖਤਮ ਹੁੰਦਾ ਇਸ ਤੋਂ ਬਾਅਦ ਆਪਣੇ ਚੁੱਲ੍ਹਾ ਬਾਲਦੇ ਨੇ।
ਹੂੰ ਹਾਂਜੀ। ਹੂੰ
ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ 'ਚ ਅਕਸਰ ਜ਼ਿਆਦਾਤਰ ਜਿਹੜੇ ਨੇ ਸਿਲੰਡਰਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ।
ਜੀ ਹਾਂਜੀ, ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਕਰ ਦਿੱਤਾ ਹੈ ਤੇ Facebook ਵੱਲੋਂ ਉਸਦੇ ਪੇਜ ਜੋ ਨੇ ਉੱਤੇ Facebook ਤੇ ਉਸ ਨੂੰ ਵੀ ਬਲੌਕ ਕਰ ਦਿੱਤਾ ਗਿਆ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਜੀ ਦੇਖੋ, ਗੋਲਡੀ ਬਰਾੜ ਦੀ ਗੱਲ ਕਰ ਰਹੇ ਹਾਂ ਆਪਾਂ, ਜੋ ਕਿ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦੇ ਜਿਹੜੇ ਮਾਸਟਰਮਾਈਂਡ ਕਿਹਾ ਜਾਂਦਾ ਹੈ ਕਿ ਕਾਤਲ ਨੇ ਉਹਨਾਂ ਦੇ, ਕਿ ਉਹਨਾਂ ਦੇ ਜਿਹੜੇ ਨੇ ਕਾਤਲਾਂ ਨੂੰ ਜਿਹੜੀ ਹੈ ਸਜ਼ਾ ਦਿਵਾਉਣ ਦੇ ਲਈ ਉਹਨਾਂ ਦੇ ਪੇਰੈਂਟਸ ਸਿੱਧੂ ਮੂਸੇਵਾਲੇ ਦੇ ਜਿਹੜੇ ਨੇ ਕਿੰਨੀ ਜਿਹੜੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਉਹਨਾਂ ਨੂੰ ਲੈ ਕੇ ਅੱਜ ਗੋਲਡੀ ਬਰਾੜ ਨੂੰ ਜਿਹੜਾ ਹੈ ਇੱਕ ਅੱਤਵਾਦੀ ਜਿਹੜਾ ਕਰਾਰ ਦੇ ਦਿੱਤਾ ਹੈ ਕਿ ਜਿਹੜਾ ਉਹਨਾਂ ਦੇ Facebook ਪੇਜ ਸੀਗੇ, ਕਿੰਨੇ ਉਹਨਾਂ ਦੇ ਜਿਹੜੇ Facebook ਪੇਜ ਸੀਗੇ, ਉਹਨਾਂ ਨੂੰ ਜਿਹੜੇ ਆ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਬਲੌਕ ਕਰ ਦਿੱਤਾ ਗਿਆ।
ਹੂੰ ਜੀ ਹੂੰ ਹੂੰ
ਤੇ ਹਾਲਾਂ ਇਹ ਵੀ ਕਿਹਾ ਗਿਆ ਜੇਕਰ ਵੀ ਗੋਲਡੀ ਬਰਾੜ ਦੇ ਪੇਜ ਨੂੰ ਕੋਈ ਜੇਕਰ ਸਰਚ ਵੀ ਕਰਦਾ ਹੈ, ਜੇਕਰ ਸਰਚ ਵੀ ਕਰਦਾ ਤਾਂ ਉਸ ਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਸਰਚ ਵੀ ਕਰੋ। ਹੂੰ ਜੀ।
ਜੀ।
ਦੇਖੋ, ਸਰ ਕੇਂਦਰ ਸਰਕਾਰ ਦਾ ਇਹ ਕਿੱਡਾ ਕੁ ਵੱਡਾ ਫੈਸਲਾ ਹੈ, ਚੰਗਾ ਹੈ, ਬਹੁਤ ਚੰਗਾ ਫੈਸਲਾ ਉਹਨਾਂ ਨੇ ਲਿਆ ਹੈ ਕਿ ਜੇਕਰ ਕੋਈ ਉਸਨੂੰ ਸਰਚ ਵੀ ਕਰਦਾ ਹੈ ਤਾਂ ਉਸ ਤੇ ਵੀ ਕਾਰਵਾਈ ਹੋਏਗੀ, ਕਿਉਂਕਿ Facebook ਵਾਲਿਆਂ ਨੂੰ ਉਸਦਾ ਜੋ ਅਲਰਟ ਹੈ ਉਹ ਚਲਾ ਜਾਇਆ ਕਰੇਗਾ।
ਹੂੰ ਹੂੰ ਜੀ।
ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਵਧੀਆ ਇੱਥੇ ਕਦਮ ਚੁੱਕਿਆ ਹੈ?
ਦੇਖੋ, ਕੇਂਦਰ ਸਰਕਾਰ ਵੱਲੋਂ ਬਹੁਤ ਵਧੀਆ ਜਿਹੜਾ ਕਦਮ ਚੁੱਕਿਆ ਗਿਆ, ਕਿਉਂਕਿ ਇਹਦੇ ਵਿੱਚ ਜਿਹੜੇ ਨੇ Facebook ਜਿਹੜਾ ਉਹਨਾਂ ਦੇ ਪੇਜ ਬਣਾਏ ਹੋਏ ਸੀ ਗੋਲਡੀ ਬਰਾੜ ਦੇ, ਉਹਨਾਂ ਦੇ ਜਿਹੜੇ ਨੇ ਲਿੰਕ ਟੁੱਟ ਜਾਣਗੇ, ਕਿਉਂਕਿ ਗੋਲਡੀ ਬਰਾੜ ਦੇ ਜਿਹੜੇ ਪੇਜ ਨੂੰ ਆਪਾਂ ਦੇਖੀਏ ਕਿ ਕਿੰਨੇ ਉਹਨਾਂ ਦੇ ਲਿੰਕ ਹੋਣਗੇ, ਗੈਂਗਸਟਰਾਂ ਨਾਲ ਲਿੰਕ ਹੋਣਗੇ।
ਹੂੰ ਜੀ। ਹੂੰ ਹੂੰ ਹੂੰ
ਕਿ ਇਹ ਵਧੀਆ ਜਿਹੜਾ ਕਦਮ ਚੁੱਕਿਆ ਗਿਆ ਕੇਂਦਰ ਸਰਕਾਰ ਵੱਲੋਂ, ਤਾਂ ਜੋ ਜਿਹੜਾ ਗੋਲਡੀ ਬਰਾੜ ਦੇ ਲਿੰਕ ਹੁਣ ਘਟ ਸਕਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਨੇ ਆਈਡੀ ਨੇ ਜਿਹੜੀਆਂ ਬੰਦ ਕਰ ਦਿੱਤੀ ਗਈ ਨੇ, Facebook ਪੇਜ ਨੇ ਜਿਹੜੇ ਨੇ ਬਲੌਕ ਕਰ ਦਿੱਤੇ ਗਏ ਜੀ।
ਜੀ। ਹੂੰ ਹਾਂਜੀ। ਦੇਖੋ, ਕਿਤੇ ਨਾ ਕਿਤੇ Facebook ਵਾਲਿਆਂ ਨੇ ਵੀ ਸੋਨਮ ਇਹ ਵਧੀਆ ਫੈਸਲਾ ਲਿਆ ਹੈ, ਕਿਉਂਕਿ Facebook ਤੇ ਹੀ ਦੇਖੋ ਹਰ ਮਰਡਰ ਦੀ ਉਹ ਆਪਣੇ ਤੇ ਲੈ ਲੈਂਦੇ ਸੀ ਗੱਲ ਕਿ ਹਾਂ ਅਸੀਂ ਜ਼ਿੰਮੇਵਾਰ ਆਂਗੇ, ਤੇ Facebook ਤੋਂ ਹੀ ਜਿਹੜੇ ਅਜਿਹੇ ਗੈਂਗਸਟਰ ਨੇ ਨਾ, ਉਹਨਾਂ ਦੇ ਨਾਲ ਛੋਟੇ ਛੋਟੇ ਗੈਂਗਸਟਰ ਲਿੰਕ ਬਣਾ ਕੇ ਜੁੜੇ ਹੁੰਦੇ ਸੀਗੇ।
ਹੂੰ ਜੀ। ਹੂੰ ਹੂੰ
ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਹੁਣ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਸਹੀ ਕਦਮ ਇੱਥੇ ਚੁੱਕਿਆ ਗਿਆ।
ਜੀ, ਵਧੀਆ ਸਹੀ ਕਦਮ ਚੁੱਕੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਆਪਾਂ ਕਹਿ ਸਕਦੇ ਆ ਐਫ ਬੀ ਜਿਹੜਾ ਪੇਜ ਕਹਿ ਰਹੇ ਆ ਉਹਨਾਂ ਦੇ Facebook ਪੇਜ, ਕਿ ਉਹਨਾਂ ਦੇ ਉੱਪਰ ਜਿਹੜੇ ਨੇ ਲਿੰਕ ਜ਼ਿਆਦਾਤਰ Facebook ਤੇ ਹੀ ਸੀਗੇ ਜਿਹਨਾਂ ਦੇ ਗੋਲਡੀ ਬਰਾੜ ਦੇ, ਤਾਂ ਕਰਕੇ ਜਿਹੜਾ ਗੋਲਡੀ ਬਰਾੜ ਦਾ ਪੇਜ ਇਹਨਾਂ ਨੇ ਜਿਹੜਾ ਬਲੌਕ ਕਰ ਦਿੱਤਾ, ਕਿ ਬਹੁਤ ਵਧੀਆ ਜਿਹੜਾ ਹੈ ਕਦਮ ਚੁੱਕਿਆ ਗਿਆ।
ਹੂੰ ਜੀ। ਹੂੰ ਹਾਂਜੀ।
ਜੀ।
ਤੇ ਜਿਵੇਂ ਗੈਂਗਸਟਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੈਂਗਸਟਰਾਂ ਦੇ ਆਪਸੀ ਲਿੰਕ ਵੀ ਜ਼ਿਆਦਾਤਰ Facebook ਦੇ ਨਾਲ ਜੁੜੇ ਹੁੰਦੇ ਸੀ।
ਹੂੰ
ਹੁਣ ਜੇਕਰ ਦੇਖੋ ਕੋਈ ਮੈਸੇਜ ਤਾਂ ਕਰ ਨਹੀਂ ਸਕਦਾ ਹੁਣ Facebook ਜੇਕਰ ਬਲੌਕ ਹੈ ਪੇਜ, ਤਾਂ ਲਾਜ਼ਮੀ ਹੈ ਕਿ ਜੋ ਸਰਕਾਰ ਹੈ ਉਸਨੇ ਦੁਖਦੀ ਨਸ ਤੇ ਇੱਥੇ ਹੱਥ ਰੱਖਿਆ ਹੈ।
ਹੂੰ
ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ ਦਾ ਡਰ ਸੀ ਕਿ ਜਿਹੜੇ ਗੈਂਗਸਟਰ ਨੇਗੇ ਇਹ ਆਪਸੀ ਜਿਹੜੀ ਗੱਲਬਾਤ ਹੈ ਉਹ Facebook ਦੇ ਜ਼ਰੀਏ ਜ਼ਿਆਦਾ ਕਰਦੇ ਨੇ।
ਜੀ।
ਤਾਂ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਵੀ ਮਾਨਸੋ ਦੱਸਿਆ ਕਿ ਜਿਹੜੇ ਨੇ Facebook ਪੇਜ ਦੇ ਨਾਲ ਹੀ ਗੈਂਗਸਟਰਾਂ ਦੇ ਆਪਸੀ ਜਿਹੜੇ ਨੇ ਲਿੰਕ ਸੀਗੇ, ਉਹਨਾਂ ਨੂੰ ਲੈ ਕੇ ਜਿਹੜਾ ਹੈ ਵਧੀਆ ਜਿਹੜਾ ਹੈ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੀ ਐਫ ਬੀ ਪੇਜ ਜਿਹੜਾ ਹੈ ਬਲੌਕ ਕਰ ਦਿੱਤਾ ਗਿਆ।
ਹੂੰ ਜੀ। ਹੂੰ
ਇੱਕ ਉਹ ਹੀ ਕਿ ਜਿਹੜਾ ਜੇ ਇਹਨਾਂ ਦੇ ਗੋਲਡੀ ਬਰਾੜ ਦੇ ਪੇਜ ਨੂੰ ਕੋਈ ਸਰਚ ਵੀ ਕਰੇਗਾ ਤਾਂ ਉਹਨਾਂ ਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਹੋਵੇਗੀ। ਇਹ ਵੀ ਬਹੁਤ ਵਧੀਆ ਗੱਲ ਹੈ।
ਜੀ।
ਜੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਸੋਨਮ ਕਿ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਵਾਲਿਆਂ ਨੇ ਘੇਰਾ ਪਾਇਆ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਹੈ ਅੰਮ੍ਰਿਤਪਾਲ ਦਾ ਜਿਹੜਾ ਚਚੇਰਾ ਭਾਈ ਸੀ, ਚਾਚਾ ਜੀ ਦਾ ਬੇਟਾ ਸੀਗਾ, ਜਿਨ੍ਹਾਂ ਨੂੰ ਅੱਜ ਦਿੱਲੀ ਸਟੇਸ਼ਨ ਦੇ ਉੱਪਰ, ਰੇਲਵੇ ਸਟੇਸ਼ਨ ਦੇ ਉੱਪਰ ਉਹ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਕਿ ਕਿਉਂਕਿ ਪਹਿਲਾਂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਦਸ ਦਿਨ, ਸੌਰੀ, ਦਸ ਮਹੀਨੇ ਹੋ ਗਏ ਨੇ ਕਿ ਅੰਮ੍ਰਿਤਪਾਲ ਦਾ ਭਰਾ ਪੰਜਾਬ ਦੇ ਵਿੱਚ ਹੀ ਸੀ।
ਹੂੰ ਜੀ। ਹੂੰ
ਇੱਥੇ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਪੁਲਿਸ ਨੇ ਪਹਿਲਾਂ ਕਿਉਂ ਨਹੀਂ ਉਹਨਾਂ ਨੂੰ ਫੜਿਆ, ਕਿ ਅੱਜ ਜਿਹੜੀ ਹੈ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਜੀ।
ਜਿਹੜੇ ਅੰਮ੍ਰਿਤਪਾਲ ਦੇ ਜਿਹੜਾ ਭਰਾ ਸੀਗਾ, ਚਾਚਾ ਜੀ ਦੇ ਬੇਟੇ ਦੀ ਅੱਜ ਗ੍ਰਿਫਤਾਰ ਹੋਈ ਹੈ, ਕਿਉਂਕਿ ਪਹਿਲਾਂ ਉਹ ਜਿਹੜੇ ਨੇ ਨਾਂਦੇੜ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਗਏ ਸੀਗੇ, ਉਹਨਾਂ ਦੀ ਫੈਮਿਲੀ ਵੀ ਉਹਨਾਂ ਦੇ ਨਾਲ ਸੀ, ਜਿਨ੍ਹਾਂ ਨੂੰ ਜਿਹੜੀ ਹੈ ਕਿੰਨੀ ਜਿਹੜੀ ਹੈ ਮੁਸ਼ ਕਹਿ ਸਕਦੇ ਮੁਸ਼ਕਲ ਦੇ ਨਾਲ ਪੁਲਿਸ ਨੇ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੋਂ ਜਿਹੜਾ ਹੈ ਅੰਮ੍ਰਿਤਪਾਲ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ।
ਹੂੰ ਹੂੰ ਹਾਂਜੀ, ਕੀ ਕਹਿਣਾ ਚਾਹੋਗੇ ਕਿ ਪੁਲਿਸ ਪ੍ਰਸ਼ਾਸਨ ਵੀ ਦੇਖੋ, ਇੱਥੇ ਪੁਲਿਸ ਪ੍ਰਸ਼ਾਸਨ ਦੀ ਵੀ ਢਿੱਲ ਦੇਖਣ ਨੂੰ ਮਿਲੀ ਹੈ?
ਜੀ। ਹੂੰ ਦੇਖੋ, ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਦਸ ਮੰਥ ਹੋ ਗਏ ਨੇ ਕਿ ਅੰਮ੍ਰਿਤਪਾਲ ਦਾ ਭਰਾ ਪੰਜਾਬ ਦੇ ਵਿੱਚ ਹੀ ਸੀ।
ਹੂੰ
ਉਦੋਂ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ ਉਹਨਾਂ ਨੂੰ ਫੜ ਸਕਦੀ ਸੀ, ਪਰ ਪਤਾ ਨਹੀਂ ਕਿਉਂ ਕੋਈ ਕਿਸੇ ਗੱਲ ਨੂੰ ਲੈ ਕੇ ਨਹੀਂ ਫੜਿਆ ਗਿਆ ਕਿ ਅੱਜ ਜਿਹੜਾ ਉਹਨਾਂ ਨੂੰ ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ।
ਹੂੰ ਜੀ।
ਜੀ।
ਸੁਖਪਾਲ ਸਿੰਘ ਖਹਿਰਾ ਤੇ ਇੱਕ ਹੋਰ ਕੇਸ ਦਰਜ ਹੋਇਆ ਹੈ, ਹੁਣੀ ਉਹਨਾਂ ਨੂੰ ਮਿਲੀ ਸੀਗੀ ਜੋ ਜ਼ਮਾਨਤ ਮਿਲੀ ਸੀਗੀ, ਤਾਂ ਕੀ ਕਹਿਣਾ ਚਾਹੋਗੇ ਇੱਥੇ ਹੁਣ ਦੇਖੋ ਉਹਨਾਂ ਦੀ ਮੁਸ਼ਕਿਲਾਂ ਜੋ ਨੇ ਉਹ ਹੋਰ ਵਧਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ।
ਜ਼ਮਾਨਤ। ਹੂੰ ਦੇਖੋ, ਆਪਾਂ ਜਿਹੜੀ ਗੱਲ ਕਰ ਰਹੇ ਹਾਂ ਸੁਖਪਾਲ ਸਿੰਘ ਖਹਿਰਾ ਦੀ, ਕਿ ਸੁਖਪਾਲ ਖਹਿਰਾ ਨੂੰ ਕੱਲ ਜਿਹੜਾ ਹੈ ਜ਼ਮਾਨਤ ਮਿਲੀ ਸੀ।
ਹੂੰ
ਦੋ ਹਜ਼ਾਰ ਪੰਦਰਾਂ ਦਾ ਜਿਹੜਾ ਕੇਸ ਚੱਲ ਰਿਹਾ ਸੀ, ਉਸ ਨੂੰ ਲੈ ਕੇ ਉਹਨਾਂ ਨੂੰ ਸਤੰਬਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਕੱਲ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ ਹੈ, ਕਿ ਜ਼ਮਾਨਤ ਤੋਂ ਮਿਲਣ ਤੋਂ ਬਾਅਦ ਹਾਲੇ ਉਹ ਬਾਹਰ ਹੀ ਆਏ ਸੀ, ਨਾਲ ਦੀ ਨਾਲ ਉਹਨਾਂ ਦੇ ਉੱਪਰ ਇੱਕ ਕੇਸ ਹੋਰ ਦਰਜ ਕੀਤਾ ਗਿਆ ਹੈ।
ਜੀ। ਹੂੰ
ਦੱਸਿਆ ਜਾ ਰਿਹਾ ਕਿਸੇ ਔਰਤ ਦੀ ਜਿਹੜੀ ਸ਼ਿਕਾਇਤ ਦੇ ਉੱਪਰ ਇਹ ਜਿਹੜਾ ਕੇਸ ਦਰਜ ਕੀਤਾ ਗਿਆ, ਕਿਉਂਕਿ ਕੱਲ ਜਿਹੜਾ ਹੈ ਉਹਨਾਂ ਦੇ ਸੁਖਪਾਲ ਖਹਿਰਾ ਦੇ ਬੇਟੇ ਦਾ ਵੀ ਜਿਹੜਾ ਵੀਡੀਓ ਸਾਹਮਣੇ ਆਈ ਸੀ ਮਹਿਤਾਬ ਖਹਿਰਾ ਦੀ, ਕਿ ਮੇਰੇ ਪੁੱਤ, ਸੌਰੀ, ਮੇਰੇ ਜਿਹੜਾ ਪਿਤਾ ਨੂੰ ਸੀਐਮ ਭਗਵੰਤ ਮਾਨ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਬਦਲਾਖੋਰੀ ਨੀਤੀ ਜਿਹੜੇ ਨੇ ਅਪਣਾ ਰਹੇ ਨੇ, ਕਿ ਹਾਲੇ ਮੇਰੇ ਜਿਹੜੇ ਨੇ ਪਿਤਾ ਜ਼ਮਾਨਤ ਤੇ ਕੱਲ ਆਏ ਨੇ, ਨਾਲ ਦੀ ਨਾਲ ਉਹਨਾਂ ਦੇ ਉੱਪਰ ਜਿਹੜਾ ਕੇਸ ਦਰਜ ਕਰ ਲਿਆ, ਕਿ ਅੱਜ ਉਹਨਾਂ ਨੂੰ ਕਪੂਰਥਲਾ ਵਿਖੇ ਜਿਹੜਾ ਪੇਸ਼ ਕੀਤਾ ਸੀ ਤੇ ਇੱਕ ਦਿਨ ਦਾ ਜਿਹੜਾ ਰਿਮਾਂਡ ਤੇ ਹਾਸਲ ਦਿੱਤਾ ਗਿਆ, ਉਹਨਾਂ ਨੂੰ ਰਿਮਾਂਡ ਤੇ ਰੱਖਿਆ ਗਿਆ।
ਜੀ। ਹੂੰ ਹੂੰ ਜੀ। ਹੂੰ ਜੀ। ਕੀ ਕਹਿਣਾ ਚਾਹੋਗੇ ਕਿ ਸੁਖਪਾਲ ਸਿੰਘ ਖਹਿਰਾ ਦੀਆਂ ਇੱਥੇ ਮੁਸ਼ਕਿਲਾਂ ਜੋ ਨੇ ਉਹ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਦੇਖੋ ਕਿੰਨਾ ਔਖਾ ਲੱਗਦਾ ਹੈ ਕਿ ਇੱਕ ਕੇਸ ਦੇ ਵਿੱਚੋਂ ਆਪਾਂ ਨਿਕਲੇ ਆ, ਥੋੜੀ ਖੁਸ਼ੀ ਹੁੰਦੀ ਹੈ, ਅਚਾਨਕ ਉਹ ਖੁਸ਼ੀ ਗਮ ਦੇ ਵਿੱਚ ਇੱਥੇ ਬਦਲ ਗਈ ਹੈ।
ਹੂੰ ਜੀ ਜੀ ਉਹੀ ਹੈ। ਦੇਖੋ ਮਾਨਸੂ, ਹਲੇ ਤਾਂ ਕੱਲ ਉਹਨਾਂ ਨੂੰ ਜ਼ਮਾਨਤ ਮਿਲੀ ਸੀ, ਜ਼ਮਾਨਤ ਤੋਂ ਬਾਅਦ ਜਿਹੜੀ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਘਰ ਲੈ ਕੇ ਜਾ ਰਹੀ ਸੀ, ਕਿਉਂਕਿ ਫੈਮਿਲੀ 'ਚ ਖੁਸ਼ੀ ਦਾ ਮਾਹੌਲ ਸੀਗਾ ਕਿ ਚਲੋ ਵੀ ਜ਼ਮਾਨਤ ਮਿਲ ਗਈ ਤੇ ਜ਼ਮਾਨਤ ਤੋਂ ਬਾਅਦ ਅਸੀਂ ਉਹਨਾਂ ਸੁਖਪਾਲ ਖਹਿਰਾ ਨੂੰ ਘਰ ਲੈ ਕੇ ਜਾ ਰਹੇ, ਪਰ ਨਾਲ ਦੀ ਨਾਲ ਉਹਨਾਂ ਦੇ ਉੱਪਰ ਇੱਕ ਕੇਸ ਹੋਰ ਦਰਜ ਕਰ ਲਿਆ, ਐਫ ਆਈ ਆਰ ਹੋਰ ਦਰਜ ਹੋ ਗਈ, ਕਿ ਜਿਸ ਨੂੰ ਲੈ ਕੇ ਅੱਜ ਉਹਨਾਂ ਨੂੰ ਕਪੂਰਥਲਾ ਵਿਖੇ ਜਿਹੜਾ ਪੇਸ਼ ਕੀਤਾ ਗਿਆ।
ਹੂੰ ਜੀ। ਹੂੰ ਜੀ।
ਜੀ।
ਬਹੁਤ ਬਹੁਤ ਧੰਨਵਾਦ ਸੋਨਮ ਸ਼ਰਮਾ, ਤੁਸੀਂ ਆਪਣਾ ਕੀਮਤੀ ਸਮੇਂ ਸਾਡੇ ਦਰਸ਼ਕਾਂ ਤੇ ਸਾਡੇ ਚੈਨਲ ਨੂੰ ਦਿੱਤਾ।
ਜੀ।
ਤੇ ਤੁਸੀਂ ਵੀ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਤਦ ਤੱਕ ਸੋਨਮ ਸ਼ਰਮਾ ਤੇ ਮੈਨੂੰ ਯਾਨੀ ਮਾਨਸੂ ਅਟਵਾ।